ਅੱਡਾ ਹੀ ਬਣਾ ਦਿੱਤਾ। ਹਰ ਸਟੂਡੈਂਟ ਦੇ ਮੱਥੇ ਤੇ ਬਾਈ ਆਸ਼ਿਕ ਦਾ ਹੀ ਲੇਬਲ ਲਾ ਦਿੱਤਾ। ਕਿਉਂ ਤੁਹਾਡੇ ਗੀਤਾਂ ਦੀ ਮੁਟਿਆਰ ਸਿਰਫ਼ ਅੱਖ ਮਟੱਕਾ ਕਰਦੀ ਹੈ, ਪੜ੍ਹਨ ਬਹਾਨੇ ਰਾਤ ਰਾਤ ਭਰ ਮੋਬਾਈਲ ਤੇ ਹੀ ਗੱਲਾਂ ਕਰਦੀ ਹੈ? ਕਿਉਂ ਹਰ ਕੁੜੀ ਵਿੱਚ ਤੁਹਾਨੂੰ ਬਸ ਹੀਰ ਹੀ ਨਜ਼ਰ ਆਉਂਦੀ ਹੈ, ਬੰਕ ਮਾਰ ਕੇ ਕਾਲਜ ਤੋਂ ਜੋ ਸਿਨੇਮਾ ਦੇਖਣ ਜਾਂਦੀ ਹੈ? ਕਿਉਂ ਕਲਮ ਤੁਹਾਡੀ ਇਸ਼ਕ ਦੀਆਂ ਗਲੀਆਂ ਵਿੱਚ ਹੀ ਰੁਲ ਗਈ ਹੈ? ਕਿਉਂ ਸਾਹਿਬਜ਼ਾਦੇ ਅਜੀਤ ਜੁਝਾਰ ਦੀਆਂ ਵਾਰਾਂ ਲਿਖਣੀਆਂ ਭੁੱਲ ਗਈ ਹੈ? ਕਿਉਂ ਊਧਮ, ਕਰਤਾਰ ਸਰਾਭਾ ਤੁਹਾਡੇ ਗੀਤਾਂ ਦੇ ਨਾਇਕ ਨਹੀਂ? ਕਿਉਂ ਆਵਾਜ਼ ਤੁਹਾਡੀ ਭਗਤ ਸਿੰਘ ਦੇ ਕਿੱਸੇ ਗਾਉਣ ਦੇ ਲਾਇਕ ਨਹੀਂ? ਰੱਬ ਕਰਕੇ ਆਪਣੇ ਗੀਤਾਂ ਵਿੱਚ ਬੰਦਾ ਬਹਾਦਰ ਨੂੰ ਥਾਂ ਦਿਓ, ਜਿਨ੍ਹਾਂ ਪਿੱਛੇ ਲੱਗ ਬਣ ਜਾਏ ਜ਼ਿੰਦਗੀ, ਅਜਿਹੇ ਵੀ ਕੁਝ ਨਾਮ ਦਿਓ। ਭੋਲੇ ਭਾਲੇ ਪੰਜਾਬੀ ਜੱਟ ਦਾ ਦੁਨੀਆ ਵਿੱਚ ਮਕਾਮ ਏ, ਪਰਉਪਕਾਰੀ, ਸੱਚਾ ਸੁੱਚਾ ਅੰਨਦਾਤਾ ਜਿਹਾ ਨਾਮ ਏ। ਪਰ ਗੀਤਾਂ ਵਿੱਚ ਜੱਟ ਨੂੰ ਤੁਸੀਂ ਹੋਰ ਹੀ ਕੁਝ ਬਣਾ ਦਿੱਤਾ। ਅਣਖੀ ਅਤੇ ਲੜਾਕੇਪਣ ਦਾ ਫਰਕ ਹੀ ਜਮਾਂ ਮੁਕਾ ਦਿੱਤਾ। ਜੱਟ ਦੀ ਪਿਸਟਲ, ਜੱਟ ਦਾ ਗੰਡਾਸਾ, ਜੱਟ ਦਾ ਬਦਲਾ ਗਾਉਂਦੇ ਹੋ, ਹੈਂ? ਉਹ ਸਿਰੇ ਦਾ ਵੈਲੀ ਦੱਸ ਕੇ ਜੱਟ ਦਾ ਕਿਹੜਾ ਮਾਣ ਵਧਾਉਂਦੇ ਹੋ? ਹੱਥਕੜੀਆਂ ਦੇ ਵਿੱਚ ਜਕੜੇ ਜੱਟ ਦੇ ਬਾਰੇ ਹਰ ਕੋਈ ਲਿਖਦਾ ਹੈ। ਜੱਜ ਦੀ ਕੁਰਸੀ ਤੇ ਬੈਠਾ ਜੱਟ ਬਾਈ ਕਿਉਂ ਨਹੀਂ ਤੁਹਾਨੂੰ ਦਿਖਦਾ ਹੈ? ਜੱਟ ਮੇਜਰ, ਜਨਰਲ, DGP ਬਣ ਕੇ ਧੂਮਾਂ ਪਾਈ ਜਾਂਦੇ ਨੇ, ਪਰ ਤੁਹਾਡੇ ਗੀਤਾਂ ਦੇ ਵਿੱਚ ਜੱਟ ਬਸ ਲੜੀ ਲੜਾਈ ਜਾਂਦੇ ਨੇ। ਦਿਲ ਦਾ ਮਾਮਲਾ, ਪਾਣੀ ਦੀਆਂ ਛੱਲਾਂ, ਕਿਉਂ ਕਲਮ ਤੁਹਾਡੀ ਨਹੀਂ ਲਿਖਦੀ? ਪਾਕ ਮੁਹੱਬਤ ਕਿਉਂ ਤੁਹਾਡੇ ਬੋਲਾਂ ਦੇ ਵਿੱਚੋਂ ਨਹੀਂ ਰਿਸਦੀ? ਤੁਹਾਡੇ ਆਸ਼ਿਕ ਨੂੰ ਕਿਉਂ ਨਸ਼ਿਆਂ ਦਾ ਨਾਗ ਗਿਆ ਹੈ ਡੱਸ ਜੀ? ਰਾਂਝਾ ਕਹੇ ਅੱਜ ਹੀਰ ਨੂੰ, <laughs> ਕੋਈ ਬੰਦਾ ਬੁੰਦਾ ਮਾਰਨਾ ਤਾਂ ਦੱਸ ਨੀ। ਮੰਦਾ ਲਿਖ ਕੇ, ਮੰਦਾ ਗਾ ਕੇ ਪੈਸੇ ਭਾਵੇਂ ਬਣਾਵੋਗੇ, ਯਾਦ ਰੱਖਣਾ ਸੱਭਿਆਚਾਰ ਦੇ ਕਾਤਲ ਵੀ ਕਹਿਲਾਓਗੇ। ਧਨੀ ਕਲਮ ਦੇ, ਸੁਰ ਦੇ ਪੱਕੇ, ਵੱਡੇ ਜੇ ਫਨਕਾਰ ਤੁਸੀਂ ਹੋ, ਸਮਾਜ ਉੱਤੇ ਪੈ ਰਹੇ ਅਸਰ ਦੇ ਪੂਰੇ ਜ਼ਿੰਮੇਵਾਰ ਤੁਸੀਂ ਹੋ। ਅਜਿਹਾ ਲਿਖੋ, ਅਜਿਹਾ ਗਾਓ, ਰੂਹ ਨੂੰ ਜਿਹੜਾ ਸਕੂਨ ਦੇਵੇ, ਪੰਜਾਬੀ ਗੱਭਰੂ ਮੁਟਿਆਰਾਂ ਨੂੰ ਕੁਝ ਬਣਨ ਦਾ ਜੋ ਜਨੂੰਨ ਦੇਵੇ। ਬੁੱਲ੍ਹੇ ਸ਼ਾਹ ਦੇ ਵੰਸ਼ਜ ਹੋ ਤੁਸੀਂ, ਸ਼ਿਵ ਦੇ ਪੈਰੋਕਾਰ ਬਣੋ, ਪਾਤਰ ਦੀਆਂ ਲੀਹਾਂ ਤੇ ਚੱਲ ਕੇ ਮਾਂ ਬੋਲੀ ਦਾ ਸਤਿਕਾਰ ਬਣੋ। ਗਲੋਰੀ ਭੱਜੀ ਕਰਨ ਬੇਨਤੀ ਤੁਹਾਨੂੰ, ਕਿਰਦਾਰਾਂ ਨੂੰ ਕਾਇਮ ਕਰੋ, ਨਹੀਂ ਤਾਂ ਲਿਖਣਾ ਗਾਣਾ ਛੱਡ ਦਿਓ। ਮੇਰੀ ਮਾਂ ਬੋਲੀ ਤੇ ਰਹਿਮ ਕਰੋ, ਮੇਰੀ ਮਾਂ ਬੋਲੀ ਤੇ ਰਹਿਮ ਕਰੋ, ਮੇਰੀ ਮਾਂ ਬੋਲੀ ਤੇ ਰਹਿਮ ਕਰੋ, ਮੇਰੀ ਮਾਂ ਬੋਲੀ ਤੇ ਰਹਿਮ।